ਖਾਣਾ ਬਸਤੀ ਜੋਧੇਵਾਲ ਦੀ ਪੁਲਿਸ ਤੋਂ ਵੱਲੋਂ ਇੱਕ ਲੁਟੇਰਾ ਗਰੋਹ ਦੇ ਤਿੰਨ ਮੈਂਬਰਾਂ ਨੂੰ ਕਾਬੂ ਕੀਤਾ ਗਿਆ। ਦਰਅਸਲ ਕਈ ਲੁੱਟਖੁਆਦੀਆਂ ਵਾਰਦਾਤਾਂ ਨੂੰ ਸੁਲਝਾਉਣ ਤੋਂ ਬਾਅਦ ਪੁਲਿਸ ਨੇ ਇਹਨਾਂ ਨੂੰ ਕਾਬੂ ਕਰਦਿਆਂ ਹੋਇਆਂ ਇੱਕ ਪਲੱਸ ਵਾਰਤਾ ਕੀਤੀ ਹੈ। ਜਾਣਕਾਰੀ ਦਿੰਦੇ ਹ ਦੱਸਿਆ ਗਿਆ ਕਿ ਬੀਤੇ ਦਿਨੀ ਸ਼ਿਮਲਾ ਕਲੋਨੀ ਏਰੀਆ ਦੇ ਵਿੱਚ ਇੱਕ ਮੋਟਰਸਾਈਕਲ ਸਵਾਰ ਤਿੰਨ ਬਦमाशਾਂ ਵੱਲੋਂ ਡੰਡੇ ਤੇ ਦਾਤਰ ਦੀ ਨੋਕ ਤੇ ਇੱਕ ਪਰਵਾਸੀ ਦੇ ਕੋਲੋਂ ਲੁੱਟ ਕੀਤੀ ਗਈ ਸੀ ਜਿਸ ਦੀ ਵੀਡੀਓ ਕਾਫੀ ਵਾਇਰਲ ਹੋਈ ਸੀ ਦੱਸਦੇ ਯੇ ਕਿ ਚਰਚਾ ਹੈ ਕਿ ਚੰਡੀਗੜ੍ਹ ਤੱਕ ਇਸ ਵੀਡੀਓ ਨੇ ਕਾਫੀ ਸੁਰਖੀਆਂ ਬਟੋਰੀਆਂ ਸਨ ਤਾਂ ਥਾਣਾ ਬਸਤੀ ਜੋਧੇਵਾਲ ਦੀ ਪੁਲਿਸ ਵੱਲੋਂ ਉਸ ਵਾਰਦਾਤ ਸਮੇਤ ਹੋਰ ਵਾਰਦਾਤਾ ਨੂੰ ਅੰਜਾਮ ਦੇਣ ਵਾਲੇ ਤਿੰਨ ਲੁਟੇਰਿਆਂ ਨੂੰ ਕਾਬੂ ਕੀਤਾ। ਦਰਅਸਲ ਨਾਕਾਬੰਦੀ ਦੌਰਾਨ ਕਾਬੂ ਕਰਦਿਆ ਹੋਇਆ ਇਹਨਾਂ ਪਾਸੋਂ 4 ਚੋਰੀ ਦੇ ਮੋਟਰਸਾਈਕਲ, 12 ਮੋਬਾਈਲ ਫੋਨ ਤੇ ਵਾਰਦਾਤ ਸਮੇ ਵਰਤਿਆ ਜਾਣ ਵਾਲਾ ਦਾਤਰ ਵੀ ਬਰਾਮਦ ਕੀਤਾ ਗਿਆ। ਪੁਲਿਸ ਅਧਿਕਾਰੀਆਂ ਨੇ ਜਾਣਕਾਰੀ ਦਿੰਦਿਆਂ ਇਹ ਦੱਸਿਆ ਕਿ ਇੱਥੇ ਗਿਰੋਹ ਦੇ ਇੱਕ ਮੈਂਬਰ ਦੇ ਖਿਲਾਫ ਪਹਿਲਾਂ ਵੀ ਮਾਮਲੇ ਦਰਜ ਨੇ ਇਹਨਾਂ ਦੋਸ਼ੀਆਂ ਦਾ ਰਿਮਾਂਡ ਹਾਸਲ ਕਰਨ ਤੋਂ ਬਾਅਦ ਪੁੱਛਗਿੱਛ ਦੌਰਾਨ ਵੱਡੇ ਖੁਲਾਸਿਆਂ ਦੀ ਉਮੀਦ ਹੈ। ਪੰਜ 12 24 ਨੂੰ ਇੱਕ ਵਾਰਦਾਤ ਹੋਈ ਸੀ ਇੱਕ ਪ੍ਰਵਾਸੀ ਨੂੰ ਕੁਝ ਬੰਦੇ ਜਿਹੜੇ ਲੁੱਟਖੋ ਕਰਦੇ ਆ ਡੰਡੇ ਵਗੈਰਾ ਉਹਨੂੰ ਮਾਰਦੇ ਆ ਲੇਕਿਨ ਉਹਦਾ ਐਡਰੈਸ ਨਹੀਂ ਸੀ ਆਉਂਦਾ ਉਹ ਵੀਡੀਓ ਕਾਫੀ ਵਾਇਰਲ ਹੋਈ ਚੰਡੀਗੜ੍ਹ ਤੱਕ ਵੀ ਪਹੁੰਚੀ ਪਰ ਉਹ ਪਤਾ ਨਹੀਂ ਸੀ ਕੁਝ ਲੱਗਦਾ ਤੇ ਮਿਤੀ 26 ਨੂੰ ਸਚੋ ਜੋਧੇਵਾਲ ਆਪਣੀ ਪੁਲਿਸ ਪਾਰਟੀ ਨਾਲ ਰਾਤ ਗਸ਼ਤ ਕਰਦੇ ਸੀਗੇ ਜਦੋਂ ਗਸ਼ਤਦਾਰਾਂ ਨੇ ਛੇਪੂਰੀ ਚੌਕ ਨੂਰਵਾਲਾ ਰੋਡ ਦੇ ਲਾਗੇ ਇਹਨਾਂ ਨੇ ਇੱਕ ਮੋਟਰਸਾਈਕਲ ਘੋਰਿਆ ਘੇਰਿਆ ਜਿਹਦੇ ਤੇ ਤਿੰਨ ਬੰਦੇ ਸਵਾਰ ਸੀਗੇ ਬ ਇਹਨਾਂ ਨੰਬਰ ਮੋਟਰਸਾਈਕਲ ਸੀਗਾ ਤੇ ਉਹਨਾਂ ਦੀ ਪੁੱਛਗਿੱਛ ਕੀਤੀ ਤੇ ਉਹਨਾਂ ਕੋ ਪਤਾ ਲੱਗਾ ਕਿ ਇਹ ਬੰਦੇ ਲੁੱਟਾਂ ਖੋਹਾਂ ਕਰਨ ਵਾਲੇ ਹੀ ਆ ਜਿਨ੍ਹਾਂ ਦੇ ਨਾਂ ਸੀਗੇ ਦੀਪਕ ਕੁਮਾਰ ਏਲੀਅਸ ਰਾਜੂ ਸਨ ਆਫ ਪਰਮਪਾਲ ਵਾਸੀ ਲੱਡੂ ਕਲੋਨੀ ਪਿੰਡ ਕਾਸਾਬਾਦ ਮਿਹਰਬਾਨ ਲੁਧਿਆਣਾ ਉਮਰ ਹੈ ਗਈ ਇਹਦੀ 26 ਸਾਲ ਇੱਕ ਹੈਗਾ ਸੀ ਰਿਤਿਕ ਮਿਸ਼ਰਾ son of ਸੁਸ਼ੀਲ ਮਿਸ਼ਰਾ ਇਹ ਕਾਲੀ ਸੜਕ ਦਾ ਰਹਿਣ ਵਾਲਾ ਤੀਸਰਾ ਬੰਦਾ ਸੀਗਾ ਦਵਿੰਦਰ ਸਿੰਘ ਪੁੱਤਰ ਜਗਜੀਤ ਸਿੰਘ ਨੂਰ ਵਾਲਾ ਰੋਡ ਲੁਧਿਆਣਾ ਦਾ ਰਹਿਣ ਵਾਲਾ ਤੇ ਇਹਨਾਂ ਕੋ ਜਿਹੜਾ ਬਿਨਾ ਨੰਬਰ ਮੋਟਰਸਾਈਕਲ ਤੇ ਇਹਨਾਂ ਨੂੰ ਕਾਬੂ ਕੀਤਾ ਦੇ ਇਹਨਾਂ ਦੇ ਖਿਲਾਫ ਐਫ ਆਈ ਆਰ ਨੰਬਰ 143 261224 ਨੂੰ 304 2 307 112 35 ਬੀ ਐਨ ਐਸ ਤਹਿਤ ਥਾਣਾ ਜੋਧੇਵਾਲ ਦੇ ਵਿੱਚ ਕੇਸ ਰਜਿਸਟਰਡ ਕੀਤਾ ਗਿਆ ਦਰਾਨੇ ਤਫਤੀਸ਼ ਇਹਨਾਂ ਕੋਲੋਂ ਅਸੀਂ 3 4 ਮੋਟਰਸਾਈਕਲ ਹੋਰ ਰਿਕਵਰ ਕੀਤੇ ਆ ਤੇ 12 ਮੋਬਾਈਲ ਰਿਕਵਰ ਕੀਤੇ ਗਏ ਹਨ ਟੋਟਲ 3 ਜਣੇ ਆ ਜੀ ਅਸੀਂ ਜੀ ਇਹਨਾਂ ਦੇ ਉੱਤੇ ਪਹਿਲਾਂ ਵੀ ਕੋਈ ਹਾਂਜੀ ਇਹਨਾਂ ਦੇ ਵਿੱਚ ਰਿਤਿਕ ਮਿਸ਼ਰਾ ਜਿਹੜਾ ਹੈ ਇਹਦੇ ਖਿਲਾਫ 3 ਪਰਚੇ ਦਰਜ ਆ ਪਹਿਲਾਂ ਤੇ ਜਿਹੜਾ ਦਵਿੰਦਰ ਸਿੰਘ ਆ ਇਹਦੇ ਖਿਲਾਫ 5 ਪਰਚੇ ਦਰਜ ਆ ਜੀ ਸਰ ਕੋਈ ਮਸ਼ਲੇ ਵੀ ਆ ਕੀ ਜਰਾ ਵੀ ਆਬ ਕਰਦੇ ਨਸ਼ੇ ਦੀ ਪੂਰਤੀ ਲਈ ਕਰਦੇ ਆ ਕੰਮ ਇਹ ਲੱਗੇ ਜਿਵੇਂ ਥਾਣਾ ਟਿੱਬਾ ਆ ਮਿਹਰਬਾਨ ਆ ਇਸ ਏਰੀਆ ਦੇ ਵਿੱਚ ਇਧਰ ਜੋਧੇਵਾਲ ਇਧਰ ਵਾਰਦੋਤਾ ਕਰਦੇ ਸੀ ਮਾਰ ਦੋ ਇਹਨਾਂ ਵੱਲੋਂ ਕੀਤੀ ਗਈ ਹੈ ਜੇ ਯੋਗ ਦੇ ਨਾਲ ਬੰਦਿਆਂ ਨਾਲ ਮਾਰਕੁੱਟ ਦੀ ਉਹ ਕਿਹੜੀ ਜਗ੍ਹਾ ਦੀ ਹੈ ਕੋਈ ਤੁਸੀਂ ਉਹ ਉਹ ਸ਼ਿਵਲਾ ਕਲੋਨੀ ਦੀ ਨਿਕਲੀ ਹੈ ਜੀ ਹਮੇਸ਼ਾ ਸ਼ਿਵਲਾ ਕਲੋਨੀ ਕਲਾਸ਼ ਨਗਰ ਤੇ ਉਹ ਯੋਗ ਵੱਲੋਂ ਕੋਈ ਸ਼ਿਕਾਇਤ ਦਿੱਤੀ ਉਹਦੀ ਸ਼ਿਕਾਇਤ ਨਹੀਂ ਨਾ ਦਿੱਤੀ ਕੋਈ ਉਹ ਆਇਆ ਨਹੀਂ ਸੀ ਇੱਥੇ ਸਰ ਇਹ ਨਹੀਂ ਇਹ ਜੇ ਇਹਨਾਂ ਦੇ ਨਾਲ ਕੋਈ ਹੋਰ ਵੀ ਘਰ ਦੇ ਵਿੱਚ ਬੰਦੇ ਹੋਸ਼ਾਂ ਵਿੱਚ ਵੀ ਹੈ ਹਾਂਜੀ ਔਰ ਮਾਰਟ ਲਿਆ ਗਾ ਪੁੱਛ ਗਛ ਤਤਤੀਸ਼ ਜਾਰੀ ਹੈ ਕਿਹੜੇ ਮੁੰਡਿਆਂ ਦਾ ਯਾਰਾ ਸਰ ਕਿੱਥੋਂ ਕਿੱਥੋਂ ਚੋਰੀ ਹੋਏ ਆ ਇਹ ਲੁਧਿਆਣੇ ਤੋਂ ਜਾਂ ਬਾਹਰਲੇ ਇਲਾਕਿਆਂ ਤੋਂ ਨਹੀਂ ਇਹ ਲੁਧਿਆਣੇ ਦੇ ਤਕਰੀਬਨ ਚੋਰੀ ਹੋਏ ਆ ਸਰ ਵਾਰਦਾਤਾ ਕੀ ਮੌਤ ਨਹੀਂ ਅਸਰ ਕਿੱਦਾਂ ਵਾਰਦਾਤਾ ਕੀਤਾ ਕਰਦੇ ਨੇ ਇਹ ਬਸ ਮਤਲਬ ਕੱਲਾ ਬੰਦਾ ਜਾਂਦਾ ਆ ਉਹਨੂੰ ਜਿਵੇਂ ਵੀਡੀਓ ਦੇ ਵਿੱਚ ਆਉਂਦਾ ਸੀਗਾ ਇਹਨਾਂ ਡੰਡਾ ਹੀ ਮਾਰਦੇ ਸੀ ਉਹਨੂੰ ਪ੍ਰਵਾਸੀ ਨੇ ਡੰਡੇ ਮਾਰ ਕੇ ਜਾਂ ਡਰਾ ਕੇ ਜਿਵੇਂ ਦਾਤ ਰੱਖਿਆ ਇਹਨਾਂ ਨੇ ਕੋਈ ਦਾਤ ਕਈਆਂ ਨੂੰ ਪੁੱਠਾ ਮਾਰ ਵੀ ਦਿੰਦੇ ਸੀ ਜਾਂ ਡਰਾ ਕੇ ਦੇ ਉਹਦੇ ਕੋ ਫੋਵਾ ਕਰਦੇ ਸੀ ਇਹ ਸਾਰੇ ਨਸ਼ੇ ਨੂੰ ਸ਼ੇ ਕਰਦੇ ਆ तकरीबन ਨਸ਼ੇ ਦੀ ਆਦੀ ਹੈ ਬੰਦੇ ਤੇ ਹੁਣ ਪ੍ਰੈਜ਼ੈਂਟ ਇਹਨਾਂ ਦਾ ਸਰ ਕੋਈ ਕੋਈ ਹੋਰ ਗਰੁੱਪ ਕੋਈ ਦਿਖਾ ਕੇ ਮੋਬਾਈਲ ਮੂਲ ਕਿੱਥੇ ਵੇਚਦੇ ਆ ਜਾਂ ਕੋਈ ਤਪਤੀਸ਼ ਚੱਲ ਰਹੀ ਹੈ ਜੀ ਅੱਗੇ ਅੱਜ ਰਿਮਾਂਡ ਤੇ ਲਿਆਂਦੇ ਸੀਗੇ ਪੇਸ਼ ਕਰਨੇ ਆ ਹੁਣ ਦੁਬਾਰਾ ਰਿਮਾਂਡ ਇਹਨਾਂ ਦਾ ਹਾਸਲ ਕਰਾਂਗੇ ਜੋ ਵੀ ਗੱਲ ਸਾਹਮਣੇ ਆਈ ਤੁਹਾਨੂੰ ਜ਼ਰੂਰ ਦੱਸੀ ਜਾਏਗੀ